ਮੈਂ ਅੱਜ ਤੁਹਾਨੂੰ ਅਤੇ ਤੁਹਾਡੇ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੇਰੇ ਪਾਰਟੀ ਦੇ ਆਪ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮਾਨਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਸਿਹਤ ਸਹੂਲਤਾਂ ਵਾਸਤੇ ਜਿਹੜਾ ਦਸ ਲੱਖ ਦਾ ਬੀਮਾ ਕਾਰਡ ਬਣਾਇਆ ਜਾ ਰਿਹਾ, ਬਹੁਤ ਥਾਂ ਥਾਂ ਤੇ ਉਹ ਕਾਰਡ ਜਿਹੜੇ ਬਣ ਰਹੇ ਆ, ਉਦੋਂ ਕਾਰਡ ਚਾਲੂ ਹੋ ਗਿਆ। ਉਹ ਕਾਰਡ ਨੇ ਕੰਮ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਸਾਰੇ ਹਸਪੀਟਲਾਂ ਦੇ ਵਿੱਚ। ਮੈਂ ਤੁਹਾਨੂੰ, ਮੇਰੇ ਕੋਲ ਬੈਠੇ ਨੇ ਸਰਦਾਰ ਸੁਲੱਖਣ ਸਿੰਘ ਜੀ, ਉਹਨਾਂ ਨੂੰ ਦਿਲ ਦੀ ਬਿਮਾਰੀ ਸੀਗੀ। ਇਹ ਗਰੀਬ ਬੰਦੇ ਆ, ਇਹ ਮਜ਼੍ਹਬੀ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਆ, ਬਹੁਤ ਹੀ ਗਰੀਬ ਮਜ਼ਦੂਰ ਬੰਦੇ ਆ। ਕਿ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਸਾਰੇ ਪੰਜਾਬੀਆਂ ਲਈ ਇੱਕ ਕਾਰਡ ਜਿਹੜਾ ਉਹ ਜਾਰੀ ਕੀਤਾ ਔਰ ਇਹਨਾਂ ਨੇ ਵੀਰਵਾਰ ਇਹ ਕਾਰਡ ਬਣਾਇਆ। ਅੱਜ ਜਿਹੜਾ ਮੈਂ ਕਾਰਡ ਤੁਹਾਨੂੰ ਦਿਖਾ ਰਿਹਾ, ਵੀਰਵਾਰ ਇਹਨਾਂ ਨੇ ਕਾਰਡ ਬਣਾਇਆ ਔਰ ਇਸ ਕਾਰਡ ਨੇ ਸ਼ੁੱਕਰਵਾਰ ਕੰਮ ਕਰਨਾ ਸ਼ੁਰੂ ਕਰਤਾ। ਇਹ ਕਾਰਡ ਲੈ ਕੇ ਰੰਧਾਵਾ ਹਸਪੀਟਲ ਦੇ ਵਿੱਚ ਆਏ, ਉੱਥੇ ਦਾਖਲ ਹੋਏ ਔਰ ਡਾਕਟਰਾਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਡਾ ਇਲਾਜ ਫ੍ਰੀ ਹੋਊਗਾ। ਔਰ ਇਹਨਾਂ ਦੇ ਹਾਰਟ ਦੇ ਸਟੰਟ ਪਏ ਆ, ਬਾਕੀ ਦਵਾਈ ਵੀ ਇਹਨਾਂ ਨੂੰ ਦਿੱਤੀ ਹੈ। ਔਰ ਸਰ, ਕਿੱਥੇ ਅਸੀਸਾਂ ਦੇਣਗੇ ਪੰਜਾਬੀ ਗਰੀਬ ਲੋਕ, ਆਮ ਪੰਜਾਬੀ, ਦਿਹਾੜੀ ਕਰਨ ਵਾਲਾ ਪੰਜਾਬੀ, ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਇਹ ਕਿੱਦਾਂ ਅਸੀਸਾਂ ਦਿੰਦੇ ਆ?
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।